ਕੀਰਤ ਪ੍ਰਤਾਪ ਸਿੰਘ ਪੰਨੂ ਜੀ।
ਸਰਹੱਦਾਂ ਅਸਲ ਦੇ ਵਿੱਚ ਸਾਡੇ ਜਿਹੜੀਆਂ ਇਨਸਾਨੀ ਦਿਲਾਂ 'ਚ ਨਹੀਂ ਹੁੰਦੀਆਂ, ਸਿਆਸਤ ਦੇ ਕਾਗਜ਼ਾਂ 'ਚ ਹੁੰਦੀਆਂ। ਇਹ ਸਾਡੇ ਜਿਹੜੀ ਲਕੀਰਾਂ ਵਾਹੀਆਂ ਗਈਆਂ, ਇਹ ਸਿਆਸਤ ਦੀ ਦੇਣ ਆ ਸਾਰੀ। ਬਾਕੀ ਆ ਤੁਸੀਂ ਬੜੀ ਸੋਹਣੀ ਗੱਲ ਕਰਦੇ, ਪੰਛੀ ਆ ਜਿਹੜੇ, ਇਹਨਾਂ ਤੇ ਕੋਈ ਹੱਦ ਨਹੀਂ, ਸਰਹੱਦ ਨਹੀਂ। ਹੈਂ? ਇਹ ਜਿਹੜੀ ਅੱਜ ਜਿੱਥੇ ਅਸੀਂ ਖੜੇ ਅੱਜ, ਹਾਂਜੀ, ਗੁਰੂ ਨਾਨਕ ਸਾਹਿਬ ਦੀ ਪਵਿੱਤਰ ਜਗ੍ਹਾ ਤੇ, ਹਾਂਜੀ, ਆਪਦਾ ਆਖਰੀ ਟਾਈਮ ਗੁਰੂ ਸਾਹਿਬ ਨੇ ਇੱਥੇ ਗੁਜ਼ਾਰਿਆ ਸੀ। ਆਹਾ। 18 ਸਾਲ ਤੇ ਕੁਝ ਮਹੀਨੇ। ਉਹ ਤਾਂ ਕਰਕੇ ਕਿ ਅਜਿੱਤਾ ਰੰਧਾਵਾ ਜਿਹੜਾ ਸੀ, ਉਹ ਗੁਰੂ ਸਾਹਿਬ ਨੂੰ ਕੰਪੈਲ ਕਰ ਪਾਇਆ ਸੀ। ਇਸ ਜਗ੍ਹਾ ਦਾ ਜਿਹੜਾ ਮਾਲਕ ਸੀ, ਇਹ ਜਿਹਦੀ ਇਹ ਜ਼ਮੀਨ ਸੀ ਸਾਰੀ ਅਜਿੱਤੇ ਰੰਧਾਵੇ ਦੀ।
ਠੀਕ ਹੈ।
ਔਰ ਉਹਦੀ ਬੜੀ ਵੱਡੀ ਗੋਸ਼ਟ ਉਹਦੀ ਗੁਰੂ ਨਾਨਕ ਸਾਹਿਬ ਦੇ ਨਾਲ ਹੁੰਦੀ ਆ। ਜੇ ਤੁਸੀਂ ਜਨਮ ਸਾਖੀ ਪੜ੍ਹੋਗੇ ਤੇ ਉਹਦੇ ਵਿੱਚ ਸਭ ਤੋਂ ਵੱਡੀ ਗੋਸ਼ਟ ਜਿਹੜੀ ਆ, ਉਹ ਅਜਿੱਤੇ ਰੰਧਾਵੇ ਦੀ ਆ। ਔਰ ਅਜਿੱਤੇ ਰੰਧਾਵੇ ਨੇ ਗੁਰੂ ਸਾਹਿਬ ਨੂੰ ਮਨਾ ਲਿਆ। ਔਰ ਫਿਰ ਗੁਰੂ ਸਾਹਿਬ ਇੱਥੇ ਹੀ ਉਹਨਾਂ ਨੂੰ ਆ ਕੇ ਜਿਹੜੇ ਭਾਈ ਲਹਿਣਾ ਜੀ ਮਿਲਦੇ ਆ। ਭਾਈ ਲਹਿਣਾ ਜੀ ਜਦੋਂ ਆਉਂਦੇ ਆਉਂਦੇ ਆ ਤੇ ਉਹਨਾਂ ਫਿਰ ਗੁਰੂ ਸਾਹਿਬ ਤੋਂ ਇੰਪ੍ਰੈਸ ਹੁੰਦੇ ਇੱਥੇ, ਤੇ ਗੁਰੂ ਸਾਹਿਬ ਦੇ ਬਣਦੇ ਆ। ਭਾਈ ਲਹਿਣਾ ਜੀ ਨੂੰ ਘੁਲਣ ਦਾ ਸ਼ੌਂਕ ਸੀ, ਫਿਰ ਉਹ ਖੇਤੀ 'ਚ ਬੜਾ ਵੱਡਾ ਹੱਥ ਵਟਾਉਂਦੇ ਰਹੇ ਗੁਰੂ ਸਾਹਿਬ ਦੇ ਨਾਲ।
ਠੀਕ ਹੈ ਜੀ।
ਤੇ ਤਾਂ ਹੀ ਗੁਰੂ ਸਾਹਿਬ ਨੇ ਆਪਦੇ ਪਰਿਵਾਰਕ ਈਰਖਾ ਜਿਹੜੀ ਸੀ, ਗੁਰੂ ਸਾਹਿਬ ਦੇ ਬੱਚੇ ਜਿਹੜੇ ਭਾਈ ਲਹਿਣਾ ਜੀ ਨਾਲ ਈਰਖਾ ਕਰਦੇ ਸੀ, ਤੇ ਉਹਨਾਂ ਆਪਦੇ ਜਿਉਂਦੇ ਜੀ ਉਹਨਾਂ ਨੂੰ ਭੇਜਤਾ ਸੀ ਖਡੂਰ ਸਾਹਿਬ। ਉਹਨਾਂ ਨੇ ਜਾ ਕੇ ਪਹਿਲਾ ਜਿਹੜਾ ਨਿਰਮਾਣ ਸੀ ਉਹ ਖਡੂਰ ਸਾਹਿਬ ਦਾ ਕਰਾਇਆ। ਆਹ ਰਾਵੀ ਦਰਿਆ ਵਾ, ਇਹ ਆ ਜਿਹੜਾ ਆਪਾਂ ਇੱਥੇ ਖੜੇ ਆ, ਇਹ ਆਪਾਂ ਭਾਰਤੀ ਪੰਜਾਬ 'ਚ ਖੜੇ ਆ। ਪਰਲੇ ਬੰਨੇ ਜਿਹੜਾ ਪੰਜਾਬ ਦਾ ਹੀ ਜ਼ਿਲ੍ਹਾ ਸੀ ਨਾਰੋਵਾਲ।
ਆਹਾ।
ਇਹ ਲਾਹੌਰ ਦੇ ਨਾਲ ਲੱਗਦੀ ਆ, ਇਹ ਨਾਰੋਵਾਲ ਦਾ ਏਰੀਆ ਸਾਰਾ ਆ ਜਿਹੜਾ ਪਾਕਿਸਤਾਨ ਦਾ।
ਠੀਕ ਹੈ ਜੀ।
ਤੇ ਇਹ ਕੋਈ ਛੋਟੀ ਜਿਹੀ ਜਾਣਕਾਰੀ ਜਿਹੜੀ ਮੈਂ ਤੁਹਾਡੇ
ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।
ਬਹੁਤ।